ਕਹਿੰਦੇ ਮੰਨ ਲਓ ਕਿ ਕਿਸੇ ਦੀ ਨਿਗਾਹ ਚਲੀ ਗਈ, ਨਿਗਾਹ ਬਿਲਕੁਲ ਖਤਮ ਹੈ, ਅੰਨ੍ਹਾ ਹੋ ਗਿਆ ਬੰਦਾ, ਤੇ ਉਹਦੇ ਲਿਆ ਕੇ ਭਾਵੇਂ ਸੋਨੇ ਦੀ ਐਨਕ ਲਾ ਦਿਓ, ਹੀਰੇ ਜੜਤ ਕਰ ਦਿਓ, ਉਹਨੂੰ ਨਜ਼ਰੀ ਫਿਰ ਵੀ ਕੁਝ ਨਹੀਂ ਆਉਣਾ। ਇਸੇ ਤਰ੍ਹਾਂ ਜਿਨ੍ਹਾਂ ਦੇ ਕੋਲ ਆਪਣੇ ਕੋਲ ਚੰਗੀ ਮੱਤ ਨਹੀਂ, ਉਹਨਾਂ ਨੂੰ ਗਿਆਨ ਦੀ ਗੱਲ ਜਿੰਨੀ ਮਰਜ਼ੀ ਸੁਣਾ ਦਿਓ, ਉਹਨਾਂ ਦੇ ਪੱਲੇ ਨਹੀਂ ਪੈਂਦੀ। ਕਲਯੁਗ ਦੇ ਅੰਦਰ ਤੇ ਸੰਗਤ ਜੀ ਇਹਦਾ ਬਹੁਤਾ ਬੋਲਬਾਲਾ ਹੋ ਗਿਆ। ਗੁਰਬਾਣੀ ਅੰਦਰ ਬਚਨ ਆਉਂਦੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛਿਆ, ਮਹਾਰਾਜ ਸੰਸਾਰ ਦੇ ਸੰਸਾਰ ਅੰਦਰ ਇਹ ਕਲਯੁਗ ਦਾ ਜਿਹੜਾ ਵਰਤਾਰਾ ਵਾਪਰ ਰਿਹਾ ਹੈ, ਤੁਸੀਂ ਇਹਦੇ ਪਰਥਾਏ ਕੀ ਕਹਿਣਾ ਚਾਹੁੰਦੇ ਹੋ? ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੰਗਤ ਜੀ ਬਚਨ ਕਹੇ ਸੀ। ਇੱਕ ਤੇ ਬਚਨ ਆਪਾਂ ਇਹ ਵੀ ਸੁਣਦੇ ਆ ਜਿਹਦੇ ਅੰਦਰ ਮਹਾਰਾਜ ਕਹਿੰਦੇ, ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਇਹ ਕਲਯੁਗ ਦੇ ਅੰਦਰ ਭੂਤ ਪ੍ਰੇਤ ਮਹਾਰਾਜ ਕਹਿੰਦੇ ਪੈਦਾ ਹੋਣਗੇ। ਦੂਸਰਾ ਇਹ ਵੀ ਬਚਨ ਕਿਹਾ ਸੀ ਕਿ ਚੋਰਾ ਜਾਰਾ ਰੰਡੀਆ ਕੁੱਟਣੀਆਂ ਦੀ ਬਾਣ, ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ। ਬੇਧਰਮੀਆਂ ਦਾ ਖਾਜ ਹੋ ਜਾਵੇਗਾ, ਬੇਧਰਮੀਆਂ ਦੇ ਨਾਲ ਲੋਕਾਂ ਦੀ ਮਿੱਤਰਤਾ ਬਹੁਤੀ ਹੋਵੇਗੀ। ਧਰਮੀ ਮਨੁੱਖ ਦੀ ਕਿਸੇ ਤਰ੍ਹਾਂ ਕੋਈ ਕਦਰ ਨਹੀਂ ਤੇ ਉਹਦੇ ਨਾਲ ਮਿੱਤਰਤਾ ਵੀ ਨਹੀਂ। ਜਿਹੜੇ ਬਹੁਤੇ ਅਧਰਮੀ ਹੋਣਗੇ, ਜਿਨ੍ਹਾਂ ਦਾ ਕੋਈ ਦੀਨ ਧਰਮ ਨਹੀਂ, ਅੱਜ ਇੱਥੇ ਤੇ ਕੱਲ੍ਹ ਨੂੰ ਕਿਤੇ ਹੋਰ ਨੇ, ਉਹਨਾਂ ਦੇ ਨਾਲ ਲੋਕਾਂ ਦੀ ਮਿੱਤਰਤਾ ਵਧੇਗੀ। ਬੇਧਰਮੀਆਂ ਵਾਲਾ ਖਾਣਾ ਹੋਵੇਗਾ। ਕੀ ਖਾਣਾ ਚਾਹੀਦਾ ਹੈ? ਖਾਣਾ ਕਾ ਖਾਜ ਅਹਾਜ। ਜਿਹੜੀਆਂ ਚੀਜ਼ਾਂ ਨਹੀਂ ਖਾਣ ਦੇ ਯੋਗ, ਉਹ ਵੀ ਚੀਜ਼ਾਂ ਇਹ ਲੋਕ ਖਾਣਗੇ। ਕਲਯੁਗ ਦਾ ਐਸਾ ਪ੍ਰਭਾਵ।